ਲੁਧਿਆਣਾ ਦੇ ਖਾਲਸਾ ਕਾਲਜ ਫੋਰ ਵੁਮੈਨ ਦੇ ਵਿੱਚ ਰੱਖੇ ਗਏ ਇੱਕ ਵਿਸ਼ੇਸ਼ ਪ੍ਰੋਗਰਾਮ ਵਿੱਚ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਸੁਖਵਿੰਦਰ ਸਿੰਘ ਬਿੰਦ੍ਰਾ ਵੱਲੋਂ ਸ਼ਿਰਕਤ ਕੀਤੀ ਗਈ, ਜਿਸ ਵਿੱਚ ਕਾਲਜ ਦੇ ਸਪੋਰਟ ਪਲੇਅਰਸ ਨੂੰ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਵੱਲੋਂ ਸਪੋਰਟਸ ਕਿੱਟਾਂ ਦਿੱਤੀਆਂ ਗਈਆਂ, ਤਾਂ ਜੋ ਪਲੇਅਰ ਆਪਣੇ ਸ਼ਹਿਰ ਅਤੇ ਕਾਲਜ ਦਾ ਨਾਮ ਰੋਸ਼ਨ ਕਰ ਸਕਣ।
ਜਿਹੜੀ ਉਤਸ਼ਾਹੀ ਕਰਨ ਲਈ ਅੱਜ ਕਾਲਜ ਵਿੱਚ ਆਏ, ਕੀ ਕਹਿਣਾ ਚਾਹੁੰਦੇ?
ਦੇਖੋ, ਦੱਸਣਾ ਚਾਹੁੰਦਾ ਕਿ ਜਿਹੜਾ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਹੈ, ਉਹ ਹਮੇਸ਼ਾ ਕਮਿਟਡ ਹੈ ਸਪੋਰਟਸਮੈਨਸ਼ਿਪ ਨੂੰ ਪ੍ਰਮੋਟ ਕਰਨ ਲਈ ਯੂਥ ਦੇ ਵਿੱਚ। ਅੱਜ ਖਾਲਸਾ ਕਾਲਜ ਫॉर you know women's ਦੇ ਵਿੱਚ ਇੱਕ ਫੰਕਸ਼ਨ ਰੱਖਿਆ ਗਿਆ ਸੀ, ਸਪੋਰਟਸ ਮੀਟ you know ਤੇ ਜਿੱਥੇ ਜਿਹੜੇ ਬੱਚੇ ਬਹੁਤ ਚੰਗਾ ਖੇਲ ਰਹੇ ਸੀਗੇ, ਕੋਈ ਸਿਲਵਰ ਮੈਡਲ ਲੈ ਕੇ ਆਇਆ, ਕੋਈ ਸਟੇਟ ਖੇਲ ਕੇ ਆਇਆ, ਕੋਈ ਡਿਸਟ੍ਰਿਕਟ ਖੇਲ ਕੇ ਆਇਆ, ਅੱਡ ਅੱਡ ਗੇਮ ਸੀਗੀਆਂ you know ਬਹੁਤ ਮਿਲ ਕੇ ਖੁਸ਼ੀ ਹੁੰਦੀ ਹੈ ਕਿ ਜਦ ਬੱਚੇ ਇੰਨਾ ਸਪੋਰਟਸਮੈਨਸ਼ਿਪ ਨੂੰ ਪਰਫਾਰਮ ਕਰਦੇ ਆ, ਉਹਨਾਂ ਦਾ ਕੌਨਫੀਡੈਂਸ ਬਿਲਡ ਹੁੰਦਾ। ਔਰ ਕੀ ਪਤਾ ਕਿ ਇਹਨਾਂ ਦੇ ਵਿੱਚੋਂ ਹੀ ਕੱਲ੍ਹ ਕੋਈ ਨੈਸ਼ਨਲ ਲੈਵਲ ਖੇਲੇ, ਕੋਈ ਓਲੰਪਿਕ ਖੇਲੇ। ਤੋ ਮੈਂ ਆਪਣੇ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਵੱਲੋਂ, ਪੰਜਾਬ ਸਰਕਾਰ ਵੱਲੋਂ ਪੰਜ ਕਿਟਸ ਦਿੱਤੀਆਂ ਜੀ ਕਿ ਜਿਹੜੇ ਇੱਥੇ ਸਪੋਰਟਸਮੈਨ ਚੰਗਾ you know perform ਕਰ ਰਹੇ ਹੈ। ਔਰ ਮੈਂ ਜਿਹੜੇ ਇੱਥੇ you know principal ma'am ਹੈ, ਮੈਂ ਉਹਨਾਂ ਨੂੰ ਵੀ ਬਹੁਤ you know ਵਧਾਈ ਦੇ ਪਾਤਰ ਹਨ, ਕਿਉਂਕਿ being administrator of this college ਔਰ ਜਿਹੜੇ ਡਿਪਾਰਟਮੈਂਟ ਹੈ ਸਪੋਰਟਸ ਡਿਪਾਰਟਮੈਂਟ, ਜਿਨ੍ਹਾਂ ਨੇ ਇੰਨੇ ਚੰਗੇ ਬੱਚੇ ਦੇਖੋ ਇੱਥੋਂ ਅੱਡ ਅੱਡ ਲੈਵਲ ਤੇ ਅੱਡ ਅੱਡ ਗੇਮਸ ਦੇ ਵਿੱਚ ਪਾਰਟੀਸਪੇਟ ਕਰ ਰਹੇ, ਕਿਉਂਕਿ this is the need of an hour. ਜਦ ਆਪਾਂ ਸਪੋਰਟਸ ਦੇ ਵਿੱਚ ਹੁੰਦੇ ਹਾਂ, it's always promote health awareness you know.
Ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z News.